ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਵੱਖ-ਵੱਖ ਵਿਸ਼ਿਆਂ ਤੇ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਜਿਸ ਦਾ ਨਾਮ ਹੈ ਗੁਰੂ ਗਿਆਨ। ਅਤੇ ਅੱਜ ਦਾ ਵਿਸ਼ਾ ਹੈ ਸਾਡਾ ਸ੍ਰਿਸ਼ਟੀ ਕਿਸ ਤਰ੍ਹਾਂ ਰਚੀ। ਇਸ ਬਾਰੇ ਅਸੀਂ ਜਾਣਕਾਰੀ ਲਵਾਂਗੇ ਭਾਈ ਬਲਵਿੰਦਰ ਸਿੰਘ ਜੀ ਕੈਰੋਨੰਗਲ ਵਾਲਿਆਂ ਕੋਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਕੀ ਹਾਲ ਜੀ?
ਬਾਬਾ ਜੀ ਬਸ ਵਧੀਆ, ਠੀਕ ਠਾਕ। ਤੁਹਾਡੇ ਨਾਲ ਵੱਖ-ਵੱਖ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਦੇ ਆ ਰਹੇ ਹਾਂ।
ਹਾਂਜੀ।
ਪਿਛਲਾ ਵਿਸ਼ਾ ਸਾਡਾ ਹੈਗਾ ਸੀ ਰੱਬ ਨੂੰ, ਪ੍ਰਮਾਤਮਾ ਨੂੰ, ਅਕਾਲ ਪੁਰਖ ਜੀ ਨੂੰ ਕਿਸ ਤਰ੍ਹਾਂ ਪਾਇਆ ਜਾਂਦਾ ਹੈ।
ਹਾਂਜੀ।
ਸਾਡਾ ਅੱਜ ਦਾ ਵਿਸ਼ਾ ਹੈ ਸ੍ਰਿਸ਼ਟੀ ਕਿਹਨੇ ਰਚੀ।
ਹਾਂਜੀ, ਠੀਕ ਹੈ।
ਇਸ ਬਾਰੇ ਸਾਨੂੰ ਜਾਣਕਾਰੀ ਦਿਓ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਗਾਰ। ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ, ਤੁਧ ਭਾਵੇ ਤਾਂ ਨਾਮ ਜਪਾਵੇਂ, ਸੁਖ ਤੇਰਾ ਦਿੱਤਾ ਲਈਏ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਫਤਿਹ।
ਅੱਜ ਦਾ ਸਵਾਲ ਆ ਕਿ ਸ੍ਰਿਸ਼ਟੀ ਰਚਨਾ ਕਿਸਨੇ ਕੀਤੀ, ਕਦੋਂ ਬਣੀ?
ਹਾਂਜੀ।
ਦੇਖੋ ਸਿੱਧੂ ਸਾਹਿਬ, ਆਮ ਅਸੀਂ ਦੇਖਦੇ ਆ ਵਾਲਮੀਕ ਦੇ ਉਹ ਪੋਸਟਾਂ ਤੇ ਵੀ ਲਿਖਿਆ ਵਾ ਕਿ ਸ੍ਰਿਸ਼ਟੀ ਦਾ ਕਰਤਾ ਰਚਨਹਾਰ ਆ। ਕਿਸੇ ਨੇ ਵਿਸ਼ਨੂੰ ਤੇ ਲਿਖਤਾ, ਕਿਸੇ ਨੇ ਕਿਸ ਤੇ ਲਿਖਤਾ।
ਹਾਂਜੀ ਹਾਂਜੀ
ਹਾਂਜੀ, ਉਹ ਜਿਹੜੇ ਈਸਾਈ ਧਰਮ ਦੇ ਬਾਣੀ ਉਹ ਕਹਿੰਦੇ ਆ ਕਿ ਬਾਬੇ ਆਦਮ ਨੇ ਬਣਾਈ।
ਬਿਲਕੁਲ।
ਇਸਲਾਮ ਧਰਮ ਵੀ ਕਹਿੰਦਾ ਬਾਬੇ ਆਦਮ ਨੇ ਬਣਾਈ। ਜੇ ਸਨਾਤਨ ਧਰਮ ਵੱਲ ਲੈਂਦੇ ਆ ਤੇ ਕੋਈ ਕਹਿੰਦੇ ਜੇ ਬ੍ਰਹਮਾ ਨੂੰ ਮੰਨਣ ਵਾਲਾ ਤਾਂ ਕਹਿੰਦੇ ਬ੍ਰਹਮਾ ਨੇ ਬਣਾਈ।
ਹਾਂਜੀ।
ਵਿਸ਼ਨੂੰ ਨੂੰ ਮੰਨਣ ਵਾਲਾ ਕਹਿੰਦੇ ਵਿਸ਼ਨੂੰ ਨੇ ਬਣਾਈ।
ਬਿਲਕੁਲ।
ਸ਼ਿਵ ਜੀ ਨੂੰ ਮੰਨਣ ਵਾਲਾ ਉਹ ਕਹਿੰਦੇ ਸ਼ਿਵ ਜੀ ਨੇ ਬਣਾਈ।
ਬਿਲਕੁਲ।
ਜੋ ਦੁਰਗਾ ਨੂੰ ਮੰਨਣ ਵਾਲਾ ਕਹਿੰਦੇ ਦੁਰਗਾ ਨੇ ਬਣਾਈ। ਕੋਈ ਗਣੇਸ਼ ਨੂੰ ਮੰਨਣ ਵਾਲਾ ਉਹ ਵੀ ਕਹਿੰਦਾ ਗਣੇਸ਼ ਜੀ ਨੇ ਬਣਾਈ।
ਬਿਲਕੁਲ ਬਿਲਕੁਲ।
ਪਰ ਸ੍ਰਿਸ਼ਟੀ ਦਾ ਰਚਨਹਾਰ ਪਰਮਾਤਮਾ ਆਪ ਹੀ।
ਹਾਂਜੀ।
ਜੇ ਵੇਖੋ ਆਪਾਂ ਸਿੱਧੂ ਸਾਹਿਬ ਕੇ ਹੋਰ ਗੱਲ ਲੈ ਲੈਂਦੇ ਹਾਂ, ਜੇ ਆਪਾਂ ਚਲੋ ਮੰਨਦੇ ਆ ਇਹਨਾਂ ਦੀ ਆਪਾਂ ਤਸਵੀਰਾਂ ਦੇਖਦੇ ਹਾਂ, ਸ਼ਿਵ ਜੀ ਦੀ ਤਸਵੀਰ ਰੱਖੀ ਆ, ਮਤਲਬ ਵੀ ਵਿਸ਼ਨੂੰ ਦੀ ਆ, ਬ੍ਰਹਮਾ ਦੀ ਤਸਵੀਰ ਬਣਾਤੀ ਆ, ਬਾਬੇ ਵਾਲਮੀਕ ਦੀ ਤਸਵੀਰ ਬਣਾਤੀ ਆ, ਸਾਰੇ ਲਈ ਤਸਵੀਰਾਂ ਬਣੀਆਂ, ਤਸਵੀਰਾਂ ਬਣੀਆਂ।
ਹਾਂਜੀ ਹਾਂਜੀ ਬਿਲਕੁਲ। ਬਿਲਕੁਲ।
ਜੇ ਆਪਾਂ ਉਹਨੂੰ ਕਹਿੰਦੇ ਵੀ ਇਹਨਾਂ ਬਣਾਈ, ਫਿਰ ਇਹਨਾਂ ਦਾ ਮਾਤਾ ਪਿਤਾ ਵੀ ਵੇਖੋ।
ਹਾਂਜੀ।
ਜੇ ਇਸਤਰੀ ਨੇ ਬਣਾਈ ਆ, ਵਰਗੇ ਸੋ ਪੁਰਖ ਨਿਰੰਜਨ, ਪੁਰਖ ਨਿਰੰਜਨ ਅਗ ਅਗ ਅਗੰਮ ਪਾਰਾ।
ਹਮ, ਬਿਲਕੁਲ।
ਜੇ ਕਿ ਪੁਰਖ ਨੇ ਬਣਾਈ ਆ ਤੇ ਪੁਰਖ ਦਾ ਮਾਤਾ ਪਿਤਾ ਵੀ ਹੋਵੇਗਾ, ਜੇ ਕਿ ਇਸਤਰੀ ਨੇ ਬਣਾਈ ਇਸਤਰੀ ਦਾ ਮਾਤਾ ਪਿਤਾ ਵੀ ਹੋਵੇਗਾ,
ਸਹੀ ਗੱਲ। ਹੂੰ। ਬਿਲਕੁਲ ਜੀ।
ਹਨਾ?
ਬਿਲਕੁਲ।
ਪਰ ਕਹਿੰਦੇ ਨਹੀਂ ਮਹਾਰਾਜ, ਜੇ ਇਹਨਾਂ ਬਣਾਈ ਹੁੰਦੀ ਇਹਨਾਂ ਦੇ ਦੇਵਤਿਆਂ ਦੇ ਵਿੱਚੋਂ ਜਾਂ ਇਸਲਾਮ ਧਰਮ ਦੇ ਜਾਂ ਈਸਾਈ ਮਤ ਦੇ ਜਾਂ ਯਹੂਦੀਆਂ ਦੇ ਜਾਂ ਫਾਰਸੀ ਦੇ ਜਾਂ ਆਪਾਂ ਜੈਨ ਧਰਮ ਲਾ ਲੈਂਦੇ, ਬੁੱਧ ਧਰਮ ਲਾ ਲੈਂਦੇ ਹਾਂ ਜਾਂ ਸਨਾਤਨ ਧਰਮ ਲਾ ਲੈਂਦੇ ਹਾਂ, ਇਹਨਾਂ ਚੋਂ ਲਾ ਲੈਂਦੇ ਹਾਂ ਵੀ ਇਹਨਾਂ ਬਣਾਈ, ਇਹਨਾਂ ਚ ਕਿਹਨੇ ਬਣਾਈ।
ਹਾਂਜੀ। ਬਿਲ ਹਾਂਜੀ ਹਾਂਜੀ।
ਅੱਛਾ ਜੀ, ਮਹਾਰਾਜ ਨੇ ਖੁਲਾਸਾ ਕਰਤਾ।
ਹੂੰ।
ਜਪਜੀ ਸਾਹਿਬ ਸਾਨੂੰ ਸਿੱਧਾ ਦੱਸਦਾ, ਕਵਣ ਸੁਵੇਲਾ ਵਕਤ ਕਵਨ, ਕਵਨ ਤਿਥ ਕਵਨ ਵਾਰ, ਕਵਨ ਸਿ ਰੁੱਤੀ ਮਹਾ ਕਮ ਜਿਤ ਹੁਆ ਕਾਰ, ਵੇਲ ਨਾ ਪਾਈਏ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੀ ਲਿਖਣ ਲੇਖ ਕੁਰਾਨ, ਤਿਥ ਵਾਰ ਨਾ ਜੋਗੀ ਜਾਣੇ ਰੁੱਤ ਮਾਹ ਨਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ।
ਹਾਂਜੀ। ਹਾਂ, ਸਹੀ ਗੱਲ। ਬਿਲਕੁਲ ਸਹੀ ਗੱਲ।
ਜੇ ਇਹਨਾਂ ਬਣਾਈ ਹੁੰਦੀ ਤੇ ਕੁਰਾਨਾਂ ਦੇ ਵਿੱਚ ਜ਼ਿਕਰ ਆਉਣਾ ਸੀ।
ਹੂੰ।
ਕੁਰਾਨਾਂ ਦੇ ਚਲੋ ਵੇਲ ਨਾ ਪਾਇਆ ਕਾਦੀ ਜੇ ਲਿਖਣ ਲਿਖ ਤਰ੍ਹਾਂ ਕੁਰਾਨ, ਫਿਰ ਕਾਦੀਆਂ ਨੇ ਕੁਰਾਨ ਚ ਵੇਖ ਲਿਖ ਜਾਣਾ ਵੀ ਆ ਮਹੀਨਾ, ਆ ਰੁੱਤ ਸੀ, ਆ ਸੰਨ ਸੀ।
ਹੂੰ। ਹਾਂਜੀ।
ਇਹਦੇ ਨਾ ਕਾ ਮਤਲਬ ਉੱਥੇ ਪੁਰਾਣਾਂ 'ਚ ਜ਼ਿਕਰ ਆ ਤੇ ਨਾ ਕੁਰਾਨ ਦੇ ਵਿੱਚ ਜ਼ਿਕਰ ਆ, ਨਾ ਬਾਈਬਲ ਵਿੱਚ ਜ਼ਿਕਰ ਆ, ਇਹ ਤਾਂ ਕੁਛ ਲਿਖਿਆ ਨਹੀਂ।
ਹੂੰ। ਬਿਲਕੁਲ।
ਆਪਾਂ ਵੀ ਕੋ ਲਿਖ ਲੈਂਦੇ ਹਾਂ, ਅੱਗੇ ਕੋ ਆਪਾਂ ਕੋਈ ਜਾਣਕਾਰੀ ਲੈ ਲੈਂਦੇ ਹਾਂ, ਆਪਾਂ ਧਰਮ ਤੋਂ ਤੇ ਲੈ ਲੈਂਦੇ ਹਾਂ ਕਿ ਜਦੋਂ ਇਨਸਾਨ ਦਾ ਜਨਮ ਹੁੰਦਾ, ਜਿੱਦਾਂ ਆਪਾਂ ਗੁਰੂਆਂ ਦੇ ਮਨਾਉਂਦੇ ਹਾਂ ਜਾਂ ਕੋਈ ਪੀਰ ਪੈਗੰਬਰਾਂ ਜਿਨ੍ਹਾਂ ਦੇ ਬਣਾਉਂਦੇ ਆ, ਅਵਤਾਰਾਂ ਦੇ ਮਨਾਉਂਦੇ ਆ, ਅਸੀਂ ਪਹਿਲਾਂ ਉਹਦਾ ਲੈ ਲੈਂਦੇ ਹਾਂ ਵੀ ਅੱਜ ਆਹ ਜਨਮ ਸੀ, ਐਨ ਆਹ ਦਿਨ ਸੀ, ਇੰਨੇ ਟਾਈਮ ਹੋਇਆ ਹੈਂ, ਆਹ ਰੁੱਤ ਸੀ।
ਹਾਂਜੀ। ਹੂੰ। ਹੂੰ। ਬਿਲਕੁਲ।
ਜਾਂ ਆਪਾਂ ਆਪਾਂ ਗੁਰੂ ਨਾਨਕ ਦਾ ਲਾ ਲੈਂਦੇ ਹਾਂ ਤੇ ਗੁਰੂ ਨਾਨਕ ਦਾ ਮਤਲਬ ਵੀ ਕੱਤਕ ਦੇ ਮਹੀਨਾ ਆਉਣ ਵਾਲਾ ਆ, ਕੱਤੇ ਚੜ੍ਹਿਆ ਆ, ਆ ਕੱਤੇ ਉਹਨਾਂ ਵਿੱਚ ਉਹਨਾਂ ਦਾ ਪ੍ਰਕਾਸ਼ ਹੋਇਆ, ਹਨਾ?
ਹਾਂਜੀ। ਬਿਲਕੁਲ ਜੀ।
ਤੇ ਅਸੀਂ ਮੰਨਦੇ ਵੀ ਹਾਂ ਉਹਨਾਂ ਦਾ ਪ੍ਰਕਾਸ਼ ਇਹ ਇਸ ਦਿਨ ਹੋਇਆ।
ਹੂੰ।
ਜੇ ਹੁਣ ਆਪਾਂ ਕਈ ਜਗ੍ਹਾ ਲਿਖਿਆ ਪ੍ਰਗਟ ਦਿਵਸ, ਜਿੱਦਾਂ ਉਹ ਵਾਲਮੀਕ ਸਾਹਿਬ ਲਿਖਿਆ ਪ੍ਰਗਟ ਦੇ ਸ੍ਰਿਸ਼ਟੀ ਦਾ ਕਰਤਾ।
ਬਿਲਕੁਲ। ਹਾਂਜੀ। ਹਾਂਜੀ।
ਦੇਖੋ ਮੰਨਦੇ ਆਪਾਂ ਕਿ ਧਰਮ ਦੇ ਬਰਖਲਾਫ ਨਹੀਂ ਹੈਗੇ, ਅਸੀਂ ਇਹ ਕਹਿੰਦੇ ਆ ਵੀ ਜਿੰਨੇ ਸ੍ਰਿਸ਼ਟੀ ਬਣੀ ਉਹਦਾ ਨਾਲ
ਹਾਂਜੀ।
ਇਹ ਤੇ ਆਪ ਪੈਦਾ ਹੋਏ, ਆਪ ਆਏ ਆ। ਜੇ ਪ੍ਰਗਟ ਹੋਏ ਤਾਂ ਇਹ ਪੈਦਾ ਹੀ ਹੋਏ ਆ,
ਹੂੰ। ਬਿਲਕੁਲ ਜੀ।
ਤੇ ਅਸਮਾਨ ਤੋਂ ਡਿੱਗੇ ਆ, ਪ੍ਰਗਟ ਉਹਨਾਂ ਮਾਤਾ ਪਿਤਾ ਵੀ ਹੋਏਗਾ ਕੋਈ।
ਸਹੀ ਗੱਲ। ਬਿਲਕੁਲ।
ਹਾਂਜੀ, ਪਰ ਇਹ ਜਿੰਨੇ ਪ੍ਰਮਾਤਮਾ ਨੇ, ਜਿੱਦਾਂ ਆਪਾਂ ਹੁਣ ਹੋਰ ਲਾ ਲੈਂਦੇ ਹਾਂ, ਮਰਗ ਰੇ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ, ਜਿਤ ਸੁਭਾਵੀ ਨਦਰ ਨਾ ਆਵੇ ਬਹੁਤਾ ਏ ਵਡਾਨ।
ਬਿਲਕੁਲ। ਹੂੰ।
ਬਿਲਕੁਲ।
ਉਹ ਕਹਿੰਦੇ ਜੇ ਬ੍ਰਹਮਾ ਜੇ ਕਹਿੰਦੇ ਬ੍ਰਹਮਾ ਨੇ ਕਹਿੰਦੇ ਮਤਲਬ ਵੀ ਉਹ ਜਨਮਦਾਤਾ ਵਾ, ਵਿਸ਼ਨੂੰ ਜਿਹੜਾ ਪਾਲਣ ਵਾਲਾ ਵਾ ਤੇ ਸ਼ਿਵ ਜੀ ਜਿਹੜਾ ਮਾਰ ਕੇ ਖਾਣ ਵਾਲਾ।
ਹੂੰ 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 ਹੂੰ
ਇਹੋ ਹੀ ਸਾਨੂੰ ਦੱਸਿਆ ਨੇ ਤੇ ਏਕਾ ਮਾਈ ਜੁਗਤ ਇੱਕ ਮਤਲਬ ਜੁਗਤ ਦੇ ਨਾਲ, ਇੱਕ ਮਾਇਆ ਦੇ ਨਾਲ ਇਹ ਤਿੰਨ ਦੇਵਤੇ ਪੈਦਾ ਕੀਤੇ ਗਏ। ਇਹੋ ਸਭ ਕੁਛ ਹੈ ਕਿ ਇੱਕ ਨੂੰ ਪਾਲਣ ਵਾਸਤੇ ਲਾਤਾ, ਇੱਕ ਨੂੰ ਕਹਿੰਦੇ ਜਨਮਦਾਤਾ ਵਾ, ਇੱਕ ਨੂੰ ਕਹਿੰਦੇ ਸ੍ਰਿਸ਼ਟੀ ਕਰਤਾ ਮਾਰ ਕੇ ਖਾਣ ਵਾਲਾ। ਪਰ ਮਹਾਰਾਜ ਨੇ ਇੱਕ ਸਾਡਾ ਇਹ ਮਨ ਚੋਂ ਭੁਲੇਖਾ ਕੱਢਿਆ, ਦੁਬਿਧਾ ਕੱਢੀ।
ਅੱਛਾ।
ਉਹ ਇੱਕ ਓੰਕਾਰ, ਉਹ ਉਹ ਊੜੇ ਤੋਂ ਮਤਲਬ ਤਿੰਨ ਦੇਵਤੇ,
ਹੂੰ ਹਾਂਜੀ।
ਕਹਿੰਦੇ ਇਹਨਾਂ ਨੂੰ ਬਣਾਉਣ ਵਾਲਾ ਵੀ ਇੱਕ ਆ। ਤੇ ਇਹਦਾ ਮਤਲਬ ਇੱਕ ਜਿਹੜਾ ਬਣਾਉਣ ਵਾਲਾ ਉਹਦੀ ਸ੍ਰਿਸ਼ਟੀ ਕਰਤਾ ਵਾ, ਉਹ ਸਾਰੇ ਪਾਲਣ ਵਾਲਾ, ਉਹ ਬਣਾਉਣ ਵਾਲਾ, ਉਹ ਸਭ ਕੁਝ ਕਰਨ ਵਾਲਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਫਿਰ ਅਸੀਂ ਦੁਬਿਧਾ ਚ ਕਿਉਂ ਫਸੇ?
ਹੂੰ
ਸਾਰਾ ਸੰਸਾਰ ਦੁਬਿਧਾ ਚ ਫਸੇ ਆ। ਜੇ ਕਿਤੇ ਉਹ ਜੇ ਮਤਲਬ ਵੀ ਬਾਬੇ ਆਦਮ ਨੇ ਬਣਾਈ ਹੁੰਦੀ ਤੇ ਉਹਨਾਂ ਕੁਛ ਨਾ ਕੋਈ ਜਿਗਰ ਤੇ ਹੋਣਾ ਸੀ ਨਾ, ਆਹ ਦਿਨ ਸੀ, ਆਹ ਮਹੀਨਾ ਸੀ, ਪਰ ਜਿਗਰ ਨਹੀਂ ਕੋਈ ਹੈਗਾ, ਜਿਗਰ ਕੁਛ ਨਹੀਂ ਹੈਗਾ।
ਹੂੰ ਬਿਲਕੁਲ ਜੀ। ਅੱਛਾ।
ਕਈ ਯੁੱਗ ਵਰਤੇ ਗਵਾਰੀ ਤਾੜੀ ਲਾਈ ਅਪਰੂਪਾ।
ਹੂੰ
ਕਹਿੰਦੇ ਉਹ ਪ੍ਰਭੂ ਪਰਮਾਤਮਾ ਕਈ ਯੁੱਗ,
ਅੱਛਾ।
ਕਈ ਯੁੱਗ ਮਤਲਬ ਉਹ ਤਾੜੀ ਲਾ ਕੇ ਬੈਠਾ ਕਿ ਸ੍ਰਿਸ਼ਟੀ ਦੀ ਰਚਨਾ ਕਿੱਦਾਂ ਕਰ।
ਹੂੰ
ਫਿਰ ਮਹਾਰਾਜ ਸਾਨੂੰ ਦੱਸ ਵੀ ਦਿੱਤਾ ਵਾ ਕਿ ਜੇ ਇਹ ਦੇਵਤਿਆਂ ਨੇ ਬਣਾਇਆ, ਕੋਈ ਪਾਲਣ ਵਾਸਤੇ ਲਾਤਾ, ਕੋਈ ਉਹਨੂੰ ਮਤਲਬ ਕਿ ਮਾਰ ਕੇ ਖੜਨ ਵਾਲਾ, ਕੋਈ ਜਨਮਦਾਤਾ, ਫਿਰ ਕਹਿੰਦੇ ਜਿਤ ਸੁਭਾਵੇ ਨਦਰ ਨਾ ਆਵੇ,
ਹਾਂਜੀ। ਬਿਲਕੁਲ।
ਜਿਤ ਸੁਭਾਵੇ ਨਦਰ ਨਾ ਬਹੁਤਾ। ਫਿਰ ਕਹਿੰਦੇ ਇਹਦੀ ਵਡਿਆਈ ਕਿਉਂ ਕਰਦੇ ਜੀ?
ਹੂੰ ਹੂੰ
ਇਹਨਾਂ ਨੂੰ ਪ੍ਰਭੂ ਪਰਮਾਤਮਾ ਦਾ ਪਤਾ ਨਹੀਂ। ਅੱਛਾ, ਫਿਰ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਲਿਖਦੇ ਆ, ਹੁਣ ਜੇ ਇਹਨਾਂ ਸ੍ਰਿਸ਼ਟੀ ਵਾਲੀ ਉਹ ਕਹਿੰਦੇ ਆ ਜਾਪ ਸਾਹਿਬ ਚ ਆਪਾਂ ਪੜ੍ਹ ਲੈਂਦੇ ਆ, ਚੱਕਰ ਚਹਿਨ ਵਰਨ ਜਾਤ ਅਰ ਪਾਤ, ਨਹਿਨ ਜੇ ਰੂਪ ਰੰਗ ਰੇਖ ਭੇ ਕਹੂ ਕਹਿ ਨ ਸਕਤ ਕੇ, ਅਚਲ ਮੂਰਤ ਨਿਭਾਉ ਪ੍ਰਕਾਸ਼ ਤੁਧ ਕਹੀਜੇ, ਕੋੜ ਇੰਦਰ ਇੰਦਰਾਨ ਸਾਏ ਸੁਹਾਣ ਗਰੀਜੇ।
ਹੂੰ
ਤੇਰੇ ਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬੰਤਨ ਕਹਿ ਕਾ ਸਰਬ ਨਾਮ ਕਥੇ ਕਵਣ ਕਰਮ ਨਾ ਵਰਨ ਸਮਤ। ਕਿਤੇ ਉਹ ਤੇ ਕਹਿੰਦਾ ਰੂਪ ਰੰਗ ਰੱਖ ਨਹੀਂ ਹੈਗਾ, ਉਹਦਾ ਕੋਈ ਚਿੰਨ੍ਹ ਵੀ ਨਹੀਂ ਹੈਗਾ, ਹੱਥਾਂ ਦੀਆਂ ਲਕੀਰਾਂ ਹੈਗੀਆਂ, ਸਭ ਕੁਛ ਹੈਗਾ ਵਾ, ਇਨਸਾਨ ਬਣਾਇਆ ਉਹਦੇ।
ਹੂੰ
ਹੁਣ ਜੇ ਇਹਨਾਂ ਸ੍ਰਿਸ਼ਟੀ ਬਣਾਈ ਉਹਨਾਂ ਦੇ ਕਹਿੰਦੇ ਆ ਸਾਰੇ ਰਖਾਵਾਂ ਵੀ ਹੈਗੀਆਂ, ਪਰ ਉਹਦੀ ਕਿਤੇ ਰਖਾਵ ਵੀ ਕੋਈ ਨਹੀਂ ਹੈਗੀ, ਉਹਦਾ ਚਿੰਨ੍ਹ ਹੀ ਨਹੀਂ ਕੋਈ ਹੈਗਾ, ਉਹ ਰੂਪ ਵੀ ਨਹੀਂ ਹੈਗਾ, ਰੰਗ ਵੀ ਨਹੀਂ ਹੈਗਾ, ਉਹ ਤਾਂ ਹਰ ਜਗ੍ਹਾ ਸਮਾਇਆ ਹੋਇਆ।
ਹੂੰ ਅੱਛਾ। ਹੂੰ
ਉਹ ਕਹਿੰਦੇ ਦੇਵਤਿਆਂ ਸਭ ਤੋਂ ਪਹਿਲਾਂ ਉਹਨੇ ਦੇਵਤੇ ਪੈਦਾ ਕੀਤੇ, ਫਿਰ ਮਨੁੱਖਾਂ ਨੂੰ ਪੈਦਾ ਕੀਤਾ।
ਹੂੰ ਬਿਲਕੁਲ ਸਹੀ ਗੱਲ।
ਸਾਨੂੰ ਤੇ ਭੁਲੇਖੇ ਚੋਂ ਕੱਢਿਆ। ਉਹ ਕਹਿੰਦੇ ਵੀ ਕਈ ਯੁੱਗ ਮਤਲਬ ਕਿ ਜੇ ਸ੍ਰਿਸ਼ਟੀ ਦਾ ਰਚਨਾ ਕੋਈ ਹੋਰ ਹੁੰਦਾ,
ਹੂੰ
ਇਨਸਾਨ ਹੁੰਦਾ, ਤੇ ਅੱਜ ਉਹਦੀ ਸਾਰੀ ਜੈ ਜੈਕਾਰ ਹੋਣੀ।
ਹਾਂ।
ਪਰ ਅਸੀਂ ਆਈ ਫਿਰ ਫਿਰ ਉਹ ਜੈ ਜੈਕਾਰ ਉਹ ਮਰਨ ਵਾਲਾ ਥੋੜਾ, ਉਹ ਮਰਦਾ ਕਿਉਂ?
ਬਿਲਕੁਲ।
ਉਹ ਤਾਂ ਅਮਰ ਹੈ,
ਅਮਰਿਆ, ਬਿਲਕੁਲ।
ਉਹ ਪ੍ਰਭੂ ਪਰਮਾਤਮਾ ਦੀ ਹਰ ਜਗ੍ਹਾ ਵਿਆਪਕ ਹੈ।
ਸਹੀ ਗੱਲ ਹੈ।
ਉਹ ਤੇ ਹੁਣ ਗੁਰੂ ਮਤਲਬ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਭੱਟਾ ਸਿੰਘ ਨੇ ਲਿਖਿਆ ਵਾ, ਸੋਢੀ ਸਿਸ਼ਟ ਸਗਲ ਤਾਰਨ ਕੋ ਅਬ ਮਿਲੋ ਗੁਰੂ ਰਾਮਦਾਸ ਕੋ ਮਿਲੀ ਵਡਾਈ।
ਹਾਂਜੀ। ਅੱਛਾ। ਹਾਂ, ਬਿਲਕੁਲ।
ਉਹਨਾਂ ਇੱਕ ਸ੍ਰਿਸ਼ਟੀ ਦਾ ਇਹ ਨਹੀਂ ਵੀ ਸ੍ਰਿਸ਼ਟੀ ਗੁਰੂ ਰਾਮਦਾਸ ਨੇ ਬਣਾਈ, ਸੋਢੀ ਸਿਸ਼ਟ ਸਗਲ ਤਾਰਨ, ਮਤਲਬ ਸ੍ਰਿਸ਼ਟੀ ਨੂੰ ਜਿੱਦਾਂ ਉਹਦਾ ਹਰਿਮੰਦਰ ਸਾਹਿਬ ਜਾਂਦੇ ਆ, ਦਰਬਾਰ ਸਾਹਿਬ ਜਾਂਦੇ ਆ, ਪਵਿੱਤਰ ਜਗ੍ਹਾ ਵਾ, ਉੱਥੇ ਜਿਹਨੂੰ ਭੁੱਖ ਲੱਗਦੀ ਆ, ਰੋਟੀ ਪਾਣੀ ਨਹੀਂ ਮਿਲਦਾ, ਉਹ ਦਰਬਾਰ ਸਾਹਿਬ ਜਾਂਦਾ, ਉਹ ਤਾਰਨ ਇਹ ਕਰਨ ਵਾਸਤੇ ਆਏ ਗੁਰੂ ਰਾਮਦਾਸ ਜੀ, ਸ੍ਰਿਸ਼ਟੀ ਦਾ ਕਰਤਾ।
ਹੂੰ। ਹਾਂਜੀ, ਬਿਲਕੁਲ। ਹੂੰ ਹੂੰ ਹੂੰ।
ਇਹ ਮੈਂ ਸ੍ਰਿਸ਼ਟੀ ਬਣਾਉਣ ਵਾਲੇ ਤੇ ਕਿਹਾ ਨਹੀਂ, ਸਾਡੇ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਸ੍ਰਿਸ਼ਟੀ ਬਣਾਉਣ ਵਾਲੇ ਉਹ ਆਪ ਜਾ ਕਰਤਾ ਸ੍ਰਿਸ਼ਟੀ ਕੋ ਸਾਜੀ ਆਪੇ ਸਾਜੀ, ਉਹ ਆਪ ਹੀ ਜਾਣਦਾ।
ਬਿਲਕੁਲ।
ਇਹ ਕਿਸੇ ਦੀ ਬਣਾਈ ਹੋਈ ਸ੍ਰਿਸ਼ਟੀ, ਕਿਸੇ ਇਨਸਾਨ ਦੀ ਬਣਾਈ ਹੋਈ ਸ੍ਰਿਸ਼ਟੀ, ਇਹ ਪ੍ਰਭੂ ਪਰਮਾਤਮਾ ਆਪ ਹੀ ਜਾਣਦਾ।
ਹੂੰ
ਅਰਬਦ ਨਰਬਦ ਧੁੰਦੂ ਘਾਰਾ, ਉਹ ਕਹਿੰਦੇ ਫਿਰ ਕਦੋਂ ਬਣੀ?
ਹੂੰ।
ਜੇ ਇਹਨਾਂ ਨੂੰ ਪਤਾ ਹੁੰਦਾ, ਜੇ ਇਹਨਾਂ ਬਣਾਈ ਹੁੰਦੀ, ਇਹਨਾਂ ਦੱਸ ਦੇਣਾ ਬੜੇ ਵੀ ਕੋਈ ਨੇ ਲਿਖਤਾ। ਹੁਣ ਜੋ ਬਾਈਬਲ ਬਾਈਬਲ ਪੜ੍ਹਦੇ ਨਾ, ਬਾਈਬਲ 'ਚ ਲਿਖਿਆ ਕਿ ਇਸ ਮਨ ਵੀ ਹਜ਼ਰਤ ਈਸਾ ਤੋਂ,
ਹਾਂਜੀ। ਅੱਛਾ।
ਹਜ਼ਰਤ ਈਸਾ ਤੋਂ ਸਾਢੇ ਚਾਰ ਹਜ਼ਾਰ ਸਾਲ ਪਹਿਲਾਂ ਸ੍ਰਿਸ਼ਟੀ ਬਣੀ,
ਅੱਛਾ ਅੱਛਾ।
ਇਹ ਜ਼ਿਕਰ ਆਉਂਦਾ ਸਾਢੇ ਚਾਰ ਹਜ਼ਾਰ ਸਾਲ ਪਹਿਲਾਂ ਬਣੀ।
ਹੂੰ ਹੂੰ।
ਹੁਣ ਜੇ ਸਾਢੇ ਚਾਰ ਹਜ਼ਾਰ ਸਾਲ ਬਣੀ, ਆਮ ਜਿਹੜੀ ਗ੍ਰੰਥਾਂ ਦੇ ਵਿੱਚ ਕਈਆਂ ਨੇ ਲਿਖਿਆ ਵਾ ਪੰਜਾਹ ਲੱਖ,
ਹਾਂਜੀ।
ਕਈਆਂ ਨੇ ਲੱਖ ਲਿਖਿਆ, ਕਈਆਂ ਨੇ ਪੰਜਾਹ ਪੰਜਾਹ ਲੱਖ ਲਿਖਿਆ ਹਿੰਦੂ ਸਨਾਤਨ ਧਰਮ ਨੇ। ਪਰ ਗੁਰੂ ਨਾਨਕ ਦੇਵ ਜੀ ਇਹ ਨਹੀਂ ਕਹਿੰਦੇ, ਉਹਦੇ ਅਰਬਦ ਨਰਬਦ ਧੁੰਦੂ ਕਾ, ਅਰਬ ਅਰਬਾਂ ਸਾਲ, ਨਰਬਦ ਜਿਹਦੀ ਕੋਈ ਗਿਣਤੀ ਨਹੀਂ ਹੈਗੀ,
ਹੂੰ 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 ਹੂੰ।
ਉਹਦੇ ਕਈ ਯੁੱਗ ਵਰਤੇ ਗਵਾਰੇ, ਕਈ ਯੁੱਗ ਜਿਹੜੀ ਧਰਤੀ ਜਿਹੜੀ ਗਵਾਰਿਆਂ ਦੇ ਰੂਪ
ਬਿਲਕੁਲ। ਅੱਛਾ ਅੱਛਾ
ਧੁੰਦ ਹੀ ਧੁੰਦ ਸੀ, ਬਾਰੇ ਕਹਿੰਦੇ ਧੁੰਦ ਹੀ ਧੁੰਦ ਸੀ।
ਅੱਛਾ।
ਆਹੋ ਜੀ ਧੁੰਦ, ਫਿਰ ਕਹਿੰਦੇ ਧੁੰਦ ਤੋਂ ਇਨਸਾਨ ਮਤਲਬ ਪਾਣੀ ਬਣਿਆ,
ਅੱਛਾ।
ਪਾਣੀ ਤੋਂ ਫਿਰ ਰੇਤਲਾ ਪੱਥਰ ਬਣਿਆ,
ਅੱਛਾ।
ਪੱਥਰ ਚ ਇਨਸਾਨਾਂ ਚ
ਹੂੰ ਹੂੰ।
ਹੈ ਮਤਲਬ ਪੱਥਰ ਬਣੇ, ਪੱਥਰ ਤੋਂ ਬਨਸਪਤੀ ਬਣਿਆ, ਬਨਸਪਤੀ ਤੋਂ ਜੀਵ ਜੰਤੂ ਬਣਿਆ, ਜੀਵ ਜੰਤੂ ਤੋਂ ਬਾਅਦ
ਅੱਛਾ।
ਪਸ਼ੂ ਪਸ਼ੂਆਂ 'ਚ ਆ ਗਏ, ਜਾਨਵਰਾਂ 'ਚ ਆ ਗਏ, ਜਾਨਵਰਾਂ ਤੋਂ ਬਾਅਦ ਇਨਸਾਨ ਬਣੇ।
ਅੱਛਾ। ਹੂੰ।
ਸ੍ਰਿਸ਼ਟੀ ਦੀ ਰਚਨਾ ਇਸ ਤਰ੍ਹਾਂ ਹੋਈ, ਪ੍ਰਭੂ ਪਰਮਾਤਮਾ ਨੇ ਕਿਸੇ ਦੀ ਬਣਾਈ ਹੋਈ ਸ੍ਰਿਸ਼ਟੀ ਕਿਸੇ ਦੇ ਨਾਲ ਚੱਲਦੀ ਹੈ। ਮਹਾਰਾਜ ਸਾਨੂੰ ਭੁਲੇਖਾ ਕੱਢਤਾ, ਦੁਬਿਧਾ ਕੱਢਤੀ, ਇੱਕ ਓੰਕਾਰ ਇਸੇ ਕਰਕੇ ਲਿਖ ਦਿੱਤਾ
ਹਾਂ, ਬਿਲਕੁਲ ਬਿਲਕੁਲ ਜੀ।
ਵੀ ਏਕਾ ਇਸੇ ਕਰਕੇ ਪਾਤਾ ਵੀ ਨਾ ਤਿੰਨਾਂ ਦੇਵਤਿਆਂ ਨੇ ਬਣਾਉਣ ਵਾਲਾ ਉਹ ਪ੍ਰਭੂ ਬਣ ਤੇ ਕਿਸੇ ਦੀ ਬਣਾਈ ਹੋਈ ਸ੍ਰਿਸ਼ਟੀ ਨਹੀਂ। ਇਹ ਪ੍ਰਭੂ ਪਰਮਾਤਮਾ ਆਪ ਹੀ ਜਾਣਦਾ ਵਾ ਕਿ ਕਦੋਂ ਉਹਨੇ ਬਣਾਈ ਆ ਤੇ ਕਦੋਂ ਉਹਨੇ ਸ੍ਰਿਸ਼ਟੀ ਦੀ ਰਚਨਾ ਕਰਤੀ ਆ ਤੇ ਕਦੋਂ ਉਹਨੇ ਲੈ ਕੇ ਸੰਸਾਰ ਤੋਂ ਚੱਲਣਾ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ।
ਹੂੰ। ਹੂੰ।
ਗੁਰੂ ਅਰਜਨ ਦੇਵ ਜੀ ਮਹਾਰਾਜ ਆਦਿ ਸ਼ੁਰੂਆਤ,
ਬਿਲਕੁਲ।
ਸ਼ੁਰੂਆਤ ਦਾ ਕਿਸੇ ਨੂੰ ਪਤਾ ਨਹੀਂ। ਹਾਂ, ਆਦਿ ਪੂਰਨ, ਮੱਧ ਪੂਰਨ, ਮੱਧ ਵਰਤਮਾਨ ਸਮਾਂ ਚੱਲ ਰਿਹਾ, ਅੰਤ ਪੂਰਨ ਪਰਮੇਸ਼ਰ।
ਹੂੰ। ਹੂੰ।
ਜਦੋਂ ਕਾਲ ਆਉਣਾ ਵਾ ਉਦੋਂ ਇਹ ਪਰ ਕਿਹੜੇ ਵੇਲੇ ਖਤਮ ਕਰ ਦੇਣ, ਸੰਸਾਰ ਖਤਮ ਕਰ।
ਹੂੰ। ਹੂੰ।
ਉਹ ਆਪੇ ਪਾਲਣ ਵਾਲਾ, ਆਪੇ ਪੈਦਾ ਕਰਨ ਵਾਲਾ ਵਾ, ਆਪੇ ਮਾਰ ਕੇ ਖੜਨ ਵਾਲਾ ਵਾ। ਇਹ ਕੋਈ ਨਾ ਕੋਈ ਬਣਾ ਬਣਾਈ ਕਿਸੇ ਨੇ, ਨਾ ਕਿਸੇ ਨੂੰ ਪਾਲਦਾ ਵਾ, ਉਹ ਪ੍ਰਭੂ ਪਰਮਾਤਮਾ ਆਪ ਹੀ, ਨਾ ਨਾ ਕਿਸੇ ਨੂੰ ਕੋਈ ਮਾਰਦਾ ਵਾ, ਉਹ ਮਾਰ ਕੇ ਖੜਨ ਵਾਲਾ ਹੀ ਉਹ ਆ। ਇਸੇ ਕਰਕੇ ਸਤਿਗੁਰਾਂ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਇਸ ਦੁਬਿਧਾ ਨੂੰ ਕੱਢਤਾ, ਇੱਕ ਓੰਕਾਰ ਉਹ ਪ੍ਰਭੂ ਪਰਮਾਤਮਾ ਆਪ ਹੀ ਜਾਣਦਾ ਵਾ ਕਦੋ ਬਣਾਈ ਆ ਤੇ ਉਹ ਸਭ ਕੁਛ ਆਪ ਹੀ ਆ। ਪਾਲਣ ਵਾਲਾ ਵੀ ਉਹ ਆ, ਜਨਮਦਾਤਾ ਵੀ ਉਹ ਆ, ਮਾਰ ਕੇ ਖੜਨ ਵਾਲਾ ਵੀ ਉਹ ਆ।
ਵਾਹ ਵਾਹ, ਬਿਲਕੁਲ।
ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।